ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਨੇ, ਆਹ ਵੀਡੀਓ ਉਹਨਾਂ ਵਾਸਤੇ ਤੇ ਦੱਬ ਕੇ ਸ਼ੇਅਰ ਕਰ ਦਿਓ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਕਿ ਇੱਕ ਮਾਤਾ ਜਿਹੜੀ ਹੈ 20 ਸਾਲਾਂ ਤੋਂ ਇੱਕ ਪੇੜ ਦਾ ਪਾਲਣ ਪੋਸ਼ਣ ਕਰਦੀ ਹੈ ਤੇ ਜਿਹੜੇ ਕੁਦਰਤ ਨੂੰ ਪਿਆਰ ਕਰਦੇ ਨੇ ਉਹਨਾਂ ਦਾ ਦਿਲ ਟੁੱਟ ਜਾਂਦਾ ਜਦੋਂ ਉਸ ਕੁਦਰਤ ਦੇ ਨਾਲ ਕੋਈ ਖਿਲਵਾੜ ਕਰਦਾ ਹੈ। ਉਹ ਦਰਖਤ ਜਦੋਂ ਕੱਟਿਆ ਜਾਂਦਾ ਤਾਂ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਹੈ। ਨਾਲ ਨਾਲ ਵੀਡੀਓ ਚੱਲ ਰਹੀ ਹੈ, ਚਲਦੀ ਚਲਦੀ ਵੀਡੀਓ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਇਹ ਜਿਹੜਾ ਕੁਦਰਤ ਦੇ ਨਾਲ ਖਿਲਵਾੜ ਚੱਲ ਰਿਹਾ, ਕੁਦਰਤ ਦੇ ਉੱਪਰ ਜਿਹੜਾ ਕਹਿ ਸਕਦੇ ਆ ਵੀ ਕਹਿਰ ਜਿਹੜੇ ਸਰਕਾਰ ਜਾਂ ਪ੍ਰਸ਼ਾਸਨ ਢਾਉਂਦੀ ਹੈ, ਦਰਖਤ ਕੱਟੇ ਜਾ ਰਹੇ ਨੇ, ਨਵੀਆਂ ਸੜਕਾਂ ਬਣਾਈਆਂ ਜਾ ਰਹੀਆਂ ਨੇ ਤੇ ਕਿਤੇ ਨਾ ਕਿਤੇ ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਵੀਡੀਓ ਜਿਹੜੀ ਹੈ ਛੱਤੀਸਗੜ੍ਹ ਦੀ ਹੈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਿਉਂ ਹੋਈ ਕਿ ਉਹ ਮਾਤਾ ਜਿਹੜੀ ਹੈ 20 ਸਾਲਾਂ ਤੋਂ ਇੱਕ ਪੇੜ ਦੀ ਪਾਲਣ ਪੋਸ਼ਣ ਕਰ ਰਹੀ ਸੀ ਤੇ ਉਹ ਜਦੋਂ ਉਸ ਨੂੰ ਕੱਟਿਆ ਗਿਆ ਤਾਂ ਰੋ ਰੋ ਕੇ ਉਸ ਦਾ ਬੁਰਾ ਹਾਲ ਹੋ ਗਿਆ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ। ਆਹ ਦੇਖੋ ਜੀ। ਪਿੱਪਲ ਦਾ ਪੇੜ ਹੈ, 20 ਸਾਲ ਇਸ ਮਾਤਾ ਨੇ ਸੇਵਾ ਕੀਤੀ, ਇਸ ਦਾ ਪਾਲਣ ਪੋਸ਼ਣ ਕੀਤਾ। ਦੇਖੋ ਕਿਵੇਂ ਫੁੱਟ-ਫੁੱਟ ਕੇ ਰੋ ਰਹੀ ਹੈ ਵੀ ਕੁਦਰਤ ਦੇ ਨਾਲ ਬਹੁਤ ਘੱਟ ਲੋਕ ਨੇ ਜਿਹੜੇ ਪਿਆਰ ਕਰਦੇ ਨੇ। ਆ ਸੁਣੋ।
सुबह शक्ति दाई आरती जलाए बर आइस ना, आरती जलाए बर देख के बताइस कि पेड़े गायब है यहाँ से, सीधा कट पीट।
मना करे के बाद रात में फिर काटे।
ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹਰਾ ਭਰਾ ਦਰਖਤ ਜਿਹੜਾ ਵੱਢ ਦਿੱਤਾ ਤੇ ਇਸੇ ਤਰ੍ਹਾਂ ਕੁਦਰਤ ਦੇ ਨਾਲ ਖਿਲਵਾੜ ਜਿਹੜਾ ਬਹੁਤ ਸਾਰੀ ਜਗ੍ਹਾ ਤੇ ਹੋ ਰਿਹਾ ਹੈ। ਤਾਂ ਦੋਸਤੋ, ਕਿਹੜੇ-ਕਿਹੜੇ ਥਾਵਾਂ ਤੋਂ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ? ਕੁਦਰਤ ਪ੍ਰੇਮੀ ਨੇ ਜਿਹੜੇ ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦੇਣ ਤੇ ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।